ਮੈਂ ਜਦੋਂ ਪਹਿਲੀ ਵਾਰੀ ਫੈਸਟੀਵਲ ਦੇਖਿਆ ਸੀਗਾ, ਉੱਥੇ ਉਹ ਮੈਨੂੰ ਲੈ ਕੇ ਗਏ ਸੀ, ਸਾਡੇ ਪਿੰਡੋਂ ਬਾਈ ਸੀ, ਉਹ ਕਹਿੰਦੇ ਵੀ ਤੈਨੂੰ ਦਿਖਾਉਣੇ ਆ ਯਾਰ, ਤੂੰ ਜਿਵੇਂ ਕਰਦਾ ਨਾ, ਤੈਨੂੰ ਦਿਖਾ ਕੇ ਲਿਆ। ਰਣਬੀਰ ਕਾਲਜ 'ਚ ਸੀਗਾ ਫੈਸਟੀਵਲ। ਤਾਂ ਉਦੋਂ ਰਾਣਾ ਬਾਈ ਹੋਰੀ ਉੱਥੇ ਆਏ ਸੀਗੇ।
ਠੀਕ ਆ।
ਤੇ ਮੈਂ ਦੇਖਿਆ ਤਾਂ ਮੈਂ ਪਿੱਛੇ ਖੜਾ ਹਨਾ ਬਿਲਕੁਲ, ਤਾਂ ਮਮਿਕਰੀ ਸਟਾਰਟ ਹੋ ਗਈ ਜੀ। ਉਹ ਜਿਉਂ ਲੱਗੇ ਜਦੋਂ ਆਵਾਜ਼ਾਂ ਕੱਢਣ, ਮੈਂ ਕਿਹਾ ਯਾਰ ਇਹ ਕਿਵੇਂ ਕੱਢੀ ਜਾਂਦੇ ਨੇ ਇੰਨੀਆਂ ਆਵਾਜ਼ਾਂ ਜੀ। ਮੈਂ ਕਰਦਾ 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 ਸਾਰਿਆਂ ਚੀਜ਼ ਤਾਂ ਅੱਗੇ ਆ ਕੇ ਬਹਿ ਗਿਆ। ਤਾਂ ਫਿਰ ਮੈਂ ਦੇਖਿਆ, ਮੈਂ ਉਹਨਾਂ ਦੇ ਗਲੇ ਵਾਲੀ ਦੇਖੀ ਆ, ਮੈਂ ਕਿਹਾ ਇਹ ਕਿਵੇਂ ਕਰੀ ਜਾਂਦੇ ਨੇ। ਮੈਂ ਕਿਹਾ ਪਰ ਮੈਂ ਕਰਦਾ ਤਾਂ ਮੈਂ ਵੀ ਐਂ ਵੀ, ਪਰ ਇਹ ਕਿੱਦਾਂ ਵੀ ਸਨੀ ਦਿਓਲ ਦੀ ਆਵਾਜ਼ ਕੱਢਤੀ, ਕਦੇ ਅਮਰੀਸ਼ ਪੁਰੀ ਦੀ ਕੱਢਤੀ, ਕਦੇ ਜਨਰੇਟਰ ਸਟਾਰਟ ਕਰ ਲਿਆ। ਫਿਰ ਮੈਂ ਉਹਨਾਂ ਨੂੰ ਹੌਲੀ ਹੌਲੀ ਸਕੂਲ 'ਚ ਆਪਣੇ ਤਰੀਕੇ ਨਾਲ, ਫਿਰ ਸਭ ਤੋਂ ਪਹਿਲਾਂ ਮੈਂ ਥੋੜੀ ਜਿਹੀ ਸਨੀ ਦਿਓਲ ਦੀ ਆਵਾਜ਼ ਸਿੱਖੀ ਸੀ, ਉਹ ਮੈਂ ਸੁਣਾਈ ਪਹਿਲਾਂ ਦੋਸਤਾਂ ਨੂੰ। ਮੈਂ ਕਿਹਾ ਮੈਂ ਸਨੀ ਦਿਓਲ ਦੀ ਆਵਾਜ਼ ਕੱਢ ਰਿਹਾ। ਕਹਿੰਦੇ ਤੂੰ ਸੁਣਾ, ਫਿਰ ਉਹਦਾ ਸੁਣਾਈ ਮਾੜੀ, ਕਹਿੰਦੇ ਹਾਂ ਯਾਰ ਵਧੀਆ। ਫਿਰ ਕਹਿੰਦੇ ਹੋਰ ਇਹਨੂੰ ਉਹ ਕਰ ਲੈ। ਫਿਰ ਇਦਾਂ ਇਦਾਂ ਹੌਲੀ ਹੌਲੀ ਉਹ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਵੀ ਇਹਨੂੰ ਥੀਏਟਰ ਕਹਿੰਦੇ, ਨਾਟਕ ਹੈ, ਇਹ ਸਕਿੱਟ ਹੈ। ਜਦੋਂ ਤੁਸੀਂ ਉਹ 'ਚ ਪੈ ਜਾਂਦੇ ਹੋ, ਫਿਰ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਜੁੜ ਜਾਂਦੀਆਂ।